ਅੱਜ ਦੀ ਸੁਣਵਾਈ ਦੇ ਵਿੱਚ ਇੱਕ ਖਾਸ ਗੱਲ ਜਿਹੜੀ ਉੱਭਰ ਕੇ ਸਾਹਮਣੇ ਆਈ ਕਿ ਜਦੋਂ ਸਪੈਸ਼ਲ ਇਨਵੈਸਟੀਗੇਸ਼ਨ ਟੀਮ, ਜਿਹੜੀ ਕਿ ਇਸ ਚੀਜ਼ ਨੂੰ ਕਵਰ ਕਰ ਰਹੀ ਸੀ ਕਿ ਜਿਹੜੀਆਂ lawrence bishnoi ਦੀਆਂ ਦੋ ਇੰਟਰਵਿਊਜ਼ ਜਗਵਿੰਦਰ ਪਟਿਆਲ ਨਾਮ ਦੇ ਇੱਕ ਪੱਤਰਕਾਰ ਨੇ ਰਿਕਾਰਡ ਕੀਤੀਆਂ ਸੀਗੀਆਂ ਤੇ ਮੀਡੀਆ ਤੇ ਚਲਾਈਆਂ ਸੀਗੀਆਂ, ਉਹਨੇ ਜਗਵਿੰਦਰ ਪਟਿਆਲ ਨੇ ਸੁਪਰੀਮ ਕੋਰਟ ਦੇ ਵਿੱਚ ਇੱਕ SLP file ਕੀਤੀ ਕਿ ਮੇਰੇ ਉੱਤੇ ਕਿਸੇ ਤਰ੍ਹਾਂ ਦਾ ਪਰਚਾ ਨਾ ਦਰਜ ਕੀਤਾ ਜਾਵੇ ਤੇ ਜਿਹੜੀ ਰਿਪੋਰਟ ਹੈ ਉਹਨੂੰ ਕੈਂਸਲ ਕੀਤਾ ਜਾਵੇ। ਲੇਕਿਨ ਸੁਪਰੀਮ ਕੋਰਟ ਨੇ ਉਹਨੂੰ ਸਿਰਫ ਇੰਨੀ ਕੁ ਰਿਲੀਫ ਦਿੱਤਾ ਕਿ ਜਗਵਿੰਦਰ ਪਟਿਆਲ ਦੇ ਖਿਲਾਫ ਕੋਈ ਫਿਲਹਾਲ ਕੋਈ ਕਰੜਾ ਐਕਸ਼ਨ ਨਾ ਲਿੱਤਾ ਜਾਵੇ। ਇੱਕ ਤਾਂ ਇਹ ਚੀਜ਼ ਜਨਾਬ ਕੋਰਟ ਦੇ ਸਾਹਮਣੇ ਆਈ। ਦੂਜੀ ਚੀਜ਼ ਜਿਹੜੀ ਕੋਰਟ ਦੇ ਸਾਹਮਣੇ ਆਈ, ਉਹ ਇਹ ਸੀਗੀ ਕਿ ਪ੍ਰਮੋਦ ਕੁਮਾਰ, ਜੋ ਕਿ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੇ ਹੈੱਡ ਨੇ, ਉਹਨਾਂ ਨੇ ਕੋਰਟ ਨੂੰ ਇਹ ਦੱਸਿਆ ਡਾਇਰੈਕਟਲੀ ਥਰੂ ਵੀਡੀਓ ਕਾਨਫਰੈਂਸਿੰਗ ਕਿ ਅਸੀਂ ਇਹ ਪਤਾ ਕਰਾਉਣ ਚ ਕਾਮਯਾਬ ਹੋ ਗਏ ਹਾਂ ਕਿ ਇੰਟਰਵਿਊਜ਼ ਕਿੱਥੇ-ਕਿੱਥੇ ਹੋਈਆਂ, ਲੇਕਿਨ ਕਿਹੜੇ ਆਫੀਸਰਸ ਇਸ ਇੰਟਰਵਿਊਜ਼ ਲਈ ਰਿਸਪੌਂਸਿਬਲ ਨੇ, ਉਹਦੇ ਵਾਸਤੇ ਸਾਨੂੰ 2 ਹਫ਼ਤੇ ਦਾ ਟਾਈਮ ਚਾਹੀਦਾ ਹੈ। ਅਸੀਂ ਬਹੁਤ ਨੇੜੇ ਪਹੁੰਚ ਚੁੱਕੇ ਹਾਂ ਤੇ ਅਸੀਂ ਇਹ ਨਹੀਂ ਚਾਹੁੰਦੇ ਵੀ ਸਰਕਾਰ ਇਹਦੇ ਵਿੱਚ ਕੋਈ ਦਖਲ ਕਰੇ। ਸਰਕਾਰ ਚਾਹੁੰਦੀ ਸੀਗੀ ਕਿ ਰਿਪੋਰਟ ਦੇ ਉੱਤੇ ਕਾਰਵਾਈ ਕਰਨ ਦੀ ਜਿਹੜੀ ਇਹ ਤਾਕਤ ਹੈ ਉਹ ਸਰਕਾਰ ਕੋਲ ਚਲੀ ਜਾਵੇ, ਲੇਕਿਨ ਕੋਰਟ ਨੇ ਉਹਨਾਂ ਨੂੰ ਕੋਈ ਤਾਕਤ ਨਹੀਂ ਦਿੱਤੀ ਤੇ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹੈ ਉਹੀ ਪਰਚਾ ਦਰਜ ਹੋਣ ਤੋਂ ਬਾਅਦ ਜਿਹੜੇ ਜਿਹੜੇ ਬੰਦੇ ਉਹਦੇ 'ਚ ਨੋਮੀਨੇਟ ਕਰਨੇ ਨੇ, ਮਤਲਬ ਉਸ ਪਰਚੇ ਦੇ ਵਿੱਚ ਕਿਹੜੇ ਅਫਸਰਾਂ ਦੇ ਨਾਮ ਆਣਗੇ, ਕਿਹੜੇ ਦੋਸ਼ੀਆਂ ਦੇ ਨਾਮ ਆਣਗੇ, ਉਹ ਸਾਰੀ ਚੀਜ਼ ਜਿਹੜੀ ਹੈ ਉਹ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਆਪਦੀ ਕਾਰਵਾਈ ਕਰਕੇ ਮਾਨਯੋਗ ਕੋਰਟ ਦੇ ਅੱਗੇ ਰੱਖੂਗੀ। ਜਿੱਥੋਂ ਤੱਕ ਜੇਲ੍ਹਾਂ ਦੀ ਸਿਕਿਉਰਿਟੀ ਦਾ ਮਾਮਲਾ ਹੈ, ਉਹਦੇ ਵਾਸਤੇ ਅੱਜ ਐਡਵੋਕੇਟ ਜਨਰਲ ਸਾਹਿਬ ਤੇ ਚੀਫ ਸੈਕਟਰੀ ਸਾਹਿਬ ਕੋਰਟ ਦੇ ਵਿੱਚ ਪੇਸ਼ ਹੋਏ ਸੀਗੇ, ਜਿਨ੍ਹਾਂ ਨੂੰ ਅੱਗੇ 12 ਤਰੀਕ ਮਾਨਯੋਗ ਅਦਾਲਤ ਨੇ ਰੱਖੀ ਹੈ ਤੇ 12 ਤਰੀਕ ਤੱਕ ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਆਪਦਾ ਜਿਹੜਾ ਜਵਾਬ ਤਿਆਰ ਕਰਕੇ ਪ੍ਰੋਪਰ ਫਾਰਮ ਦੇ ਵਿੱਚ ਕੋਰਟ ਨੂੰ ਦਿਓ ਤਾਂ ਕਿ ਅਸੀਂ ਇਹ ਡਿਸਾਈਡ ਕਰ ਸਕੀਏ ਕਿ ਕਿਸ ਵਜ੍ਹਾ ਦੇ ਨਾਲ ਜੇਲ੍ਹਾਂ ਦੇ ਵਿੱਚ ਸਿਕਿਉਰਿਟੀ ਦੇ ਚਾਕ ਚੌਬੰਦ ਜਿਹੜੇ ਅਰੇਂਜਮੈਂਟ ਨੇ ਉਹ ਨਹੀਂ ਹੋ ਪਾ ਰਹੇ ਨੇ।
ਜੈਮਰ ਨੂੰ ਲੈ ਕੇ ਕੀ ਗੱਲ ਹੋਈ ਹੈ, ਜਿਹੜਾ ਕੱਲ ਜੈਮਰ ਦਾ ਇਸ਼ੂ ਹੋਇਆ ਸੀ?
ਜਿਹੜਾ ਜੈਮਰਸ ਨੂੰ ਲੈ ਕੇ ਹੋਇਆ ਸੀਗਾ, ਉਹਨੂੰ ਇੱਕ ਲਾਰਜਰ ਇਸ਼ੂ 'ਚ ਕਨਵਰਟ ਕਰਤਾ ਅੱਜ ਪੰਜਾਬ ਸਰਕਾਰ ਨੇ ਕਿ ਜਿਹੜੇ ਨੇ ਇਹਨਾਂ ਦੇ ਉੱਤੇ ਖਰਚੇ ਬਹੁਤ ਜ਼ਿਆਦਾ ਆਣੇ ਨੇ। ਅਰਾਊਂਡ ਉਹਨਾਂ ਨੇ 600 ਕਰੋੜ ਰੁਪਏ ਦੇ ਕਰੀਬ ਦੀ ਅਮਾਉਂਟ ਹੈ, 546 ਕਰੋੜ ਸਮਥਿੰਗ ਦੇ ਕਰੀਬ ਹੈ ਜਿਹੜੀ ਕਿ ਟੋਟਲ ਆਣੀ ਹੈ, ਜੋ ਉਹਨਾਂ ਦੇ ਹਿਸਾਬ ਦੇ ਨਾਲ ਬਹੁਤ ਜ਼ਿਆਦਾ ਅਮਾਉਂਟ ਕੋਟ ਕੀਤੀ ਜਾ ਰਹੀ ਹੈ ਜਿਨ੍ਹਾਂ ਲੋਕਾਂ ਨੇ, ਜਿਹੜੀਆਂ ਕੰਪਨੀਆਂ ਨੇ ਜੈਮਰ ਲਗਾਣੇ ਨੇ। ਸੋ ਉਹਦੇ ਵਾਸਤੇ ਉਹ ਕੋਰਟ ਕੋਲੋਂ ਟਾਈਮ ਮੰਗਦੇ ਨਜ਼ਰ ਆ ਰਹੇ ਨੇ ਕਿ ਸਾਨੂੰ ਸਮਾਂ ਮਿਲ ਜੇ ਤਾਂ ਕਿ ਅਸੀਂ ਜਿਹੜਾ ਹੈਗਾ ਇਹ ਫੰਡ ਜੁਟਾ ਕੇ ਤੇ ਅਸੀਂ ਜਿਹੜਾ ਚੰਗੀ ਟੈਕਨੋਲੋਜੀ ਦਾ ਇੰਤਜ਼ਾਮ ਕਰ ਸਕੀਏ। ਇਹ ਚੀਜ਼ ਸਾਹਮਣੇ ਆਈ ਹੈ।
high court ਦੇ ਚੀਫ ਜਸਟਿਸ ਨੇ ਇੱਕ ਇਹ ਵੀ ਗੱਲ ਕਹੀ ਹੈ ਕਿ ਤੁਸੀਂ ਟੈਕਨੋਲੋਜੀ ਤਾਂ ਲਿਆਓਗੇ, ਲੇਕਿਨ ਜਿਹੜਾ ਜੇਲ੍ਹ ਦਾ ਸਟਾਫ ਹੈ ਉਹ ਕੀ ਕਰ ਰਿਹਾ ਹੈਗਾ?
ਉਹਦੇ ਵਾਸਤੇ ਵੀ ਉਹਨਾਂ ਨੇ ਇੱਕ ਜਿਹੜਾ ਕਿ ਮਾਨਯੋਗ ਚੀਫ ਜਸਟਿਸ ਸਾਹਿਬ ਵੱਲੋਂ ਹੀ ਇਹ ਦੱਸਿਆ ਗਿਆ ਕਿ ਜਿਹੜੀਆਂ ਦੂਸਰੇ ਪ੍ਰਦੇਸ਼ ਨੇ ਜਿਨ੍ਹਾਂ ਦੀਆਂ ਬਾਰਡਰ ਲੱਗਦੇ ਨੇ, ਜਿਵੇਂ ਕਿ ਗੁਜਰਾਤ ਹੈ, ਰਾਜਸਥਾਨ ਹੈ, ਉਹਨਾਂ ਦੀਆਂ ਜੇਲ੍ਹਾਂ ਦੇ ਵਿੱਚ ਇਹੋ ਜਿਹੇ ਕਿਹੜੇ ਪ੍ਰਬੰਧ ਹੈਗੇ ਨੇ ਜਿਨ੍ਹਾਂ ਕਰਕੇ ਉੱਥੇ ਇਸ ਤਰ੍ਹਾਂ ਦੀਆਂ ਘਟਨਾਵਾਂ ਨਹੀਂ ਵਾਪਰਦੀਆਂ, ਲੇਕਿਨ ਸਾਡੀਆਂ ਜੇਲ੍ਹਾਂ ਵਿੱਚ ਘਟਨਾਵਾਂ ਵਾਪਰੀਆਂ ਨੇ। ਤਾਂ ਇਸ ਕਰਕੇ ਤੁਸੀਂ ਇਹ ਸਟੱਡੀ ਕਿਉਂ ਨਹੀਂ ਕਰਦੇ ਕਿ ਵੀ ਇਹੋ ਜਿਹੇ ਕੀ ਅਰੇਂਜਮੈਂਟ ਨੇ ਜਿਹੜੇ ਉਹ ਪੂਰੇ ਕੀਤੇ ਜਾ ਸਕਦੇ ਨੇ ਜਿਨ੍ਹਾਂ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਨੇ ਦੁਬਾਰਾ ਨਾ ਵਾਪਰਨ।